Vinayak Academy ਵਿੱਚ ਤੁਹਾਡਾ ਸਵਾਗਤ ਕਰਦਾ ਹਾਂ ਬੱਚਿਓ। ਅੱਜ ਅਸੀਂ PSTET paper 1, ਜੋ ਕਿ 2021 ਵਿੱਚ ਆਇਆ ਸੀ, ਉਸ ਵਿੱਚੋਂ ਪੰਜਾਬੀ ਭਾਸ਼ਾ ਦੇ MCQ ਕਰਾਂਗੇ। ਇਸ ਤੋਂ ਪਹਿਲਾਂ ਵੀ ਅਸੀਂ ਪੇਪਰ 1 ਤੇ ਕਈ MCQ session ਲਗਾ ਚੁੱਕੇ ਹਾਂ, ਜੋ ਕਿ ਤੁਸੀਂ ਸਾਡੀ ਪਲੇਲਿਸਟ ਵਿੱਚ ਜਾ ਕੇ ਦੇਖ ਸਕਦੇ ਹੋ। ਪਲੇਲਿਸਟ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਗਿਆ ਹੈ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ। ਇਹ ਕਵਿਤਾ 2021 ਦੇ PSTET paper ਵਿੱਚ ਆਈ ਸੀ। ਇਸ ਨੂੰ ਤੁਸੀਂ ਸਕਰੀਨ ਨੂੰ ਪਾਊਜ਼ ਕਰਕੇ ਧਿਆਨ ਨਾਲ ਪੜ੍ਹ ਲੈਣਾ ਹੈ। ਕਵਿਤਾ ਦੇ ਇਸ ਹਿੱਸੇ ਨੂੰ ਵੀ ਤੁਸੀਂ ਧਿਆਨ ਨਾਲ ਪੜ੍ਹ ਲੈਣਾ ਹੈ। ਕਵਿਤਾ ਦੇ ਇਸ ਹਿੱਸੇ ਨੂੰ ਵੀ ਤੁਸੀਂ ਧਿਆਨ ਨਾਲ ਪੜ੍ਹ ਲੈਣਾ ਹੈ। ਇਸ ਕਾਵਿ ਟੋਟੇ ਨੂੰ ਵੀ ਤੁਸੀਂ ਧਿਆਨ ਨਾਲ ਪੜ੍ਹ ਲੈਣਾ ਹੈ। ਵਸੁਧੈਵ ਕੁਟੁੰਬਕਮ ਦੇ ਫਲਸਫੇ ਦੇ ਅਨੁਸਾਰ ਵਿਸ਼ਵ ਦੀ ਕੀ ਵਿਸ਼ੇਸ਼ਤਾ ਹੈ? ਇਸ ਦਾ ਸਹੀ ਜਵਾਬ ਹੋਵੇਗਾ ਉਪਰੋਕਤ ਸਾਰੀਆਂ ਵਿਸ਼ੇਸ਼ਤਾਵਾਂ। ਕਵੀ ਅਨੁਸਾਰ ਅਜੋਕੇ ਵਿਸ਼ਵ ਪਿੰਡ ਦੇ ਕੀ ਆਧਾਰ ਹਨ? ਸਹੀ ਜਵਾਬ ਹੋਵੇਗਾ ਆਪਸ਼ਨ ਏ। ਵੰਡੀ ਖਲਕਤ ਧਰਤ ਦੀ, ਮਿਲੀ ਆ ਗਗਨ ਦੁਆਰਾ ਸਤਰਾਂ ਵਿੱਚ ਕਵੀ ਅਜੋਕੇ ਵਿਸ਼ਵ ਪਿੰਡ ਦੀ ਕੀ ਹਕੀਕਤ ਦੱਸਦਾ ਹੈ? ਇਸ ਦਾ ਸਹੀ ਉੱਤਰ ਹੋਵੇਗਾ ਆਪਸ਼ਨ ਸੀ। ਕਵੀ ਅਨੁਸਾਰ ਪਿੰਡ ਦੀ ਸਿਰਜਣਾ ਲਈ ਕਿਹੜਾ ਕਾਰਕ ਜ਼ਿੰਮੇਵਾਰ ਨਹੀਂ ਹੈ? ਇਸ ਦਾ ਸਹੀ ਉੱਤਰ ਹੋਵੇਗਾ ਆਪਸ਼ਨ ਡੀ। ਅਜੋਕੇ ਵਿਸ਼ਵ ਪਿੰਡ ਦੇ ਸੰਕਲਪ ਦੇ ਸੰਬੰਧ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜਾ ਵਾਕ ਦਰੁਸਤ ਹੈ? ਇਸ ਦਾ ਸਹੀ ਜਵਾਬ ਹੋਵੇਗਾ ਆਪਸ਼ਨ ਬੀ। ਪੰਜਾਬੀ ਭਾਸ਼ਾ ਨੂੰ ਕਿਹੜੀ ਭਾਸ਼ਾ ਮੰਨਿਆ ਜਾਂਦਾ ਹੈ? ਪੰਜਾਬੀ ਭਾਸ਼ਾ ਨੂੰ ਖੇਤਰੀ ਭਾਸ਼ਾ ਮੰਨਿਆ ਜਾਂਦਾ ਹੈ। ਭਾਸ਼ਾ ਸਿੱਖਿਆ ਵਿੱਚ ਮੁਲਾਂਕਣ ਤੋਂ ਭਾਵ ਹੈ ਬੱਚੇ ਦੀ, ਤਾਂ ਮੁਲਾਂਕਣ ਤੋਂ ਭਾਵ ਹੈ ਬੱਚੇ ਦੀ ਭਾਸ਼ਾ ਪ੍ਰਾਪਤੀ। ਇਹ ਵਿਚਾਰ ਕਿਸ ਵਿਦਵਾਨ ਨੇ ਪੇਸ਼ ਕੀਤਾ ਕਿ ਹਰ ਬੱਚੇ ਵਿੱਚ ਇੱਕ ਭਾਸ਼ਾ ਗ੍ਰਹਿਣ ਉਪਕਰਨ ਮੌਜੂਦ ਹੁੰਦਾ ਹੈ? ਇਹ ਵਿਚਾਰ ਚੋਮਸਕੀ ਨੇ ਦਿੱਤਾ ਸੀ। ਬੱਚਾ ਭਾਸ਼ਾ ਦਾ ਵਾਚਨ ਸਿੱਖਣ ਸਮੇਂ ਸਭ ਤੋਂ ਪਹਿਲਾਂ ਕੀ ਸਿੱਖਦਾ ਹੈ? ਬੱਚਾ ਸਭ ਤੋਂ ਪਹਿਲਾਂ ਉੱਚੀ ਪਾਠ ਸਿੱਖਦਾ ਹੈ। ਪ੍ਰਾਥਮਿਕ ਪੱਧਰ ਤੇ ਤੁਸੀਂ ਕਿਸ ਤਰ੍ਹਾਂ ਦਾ ਬਾਲ ਸਾਹਿਤ ਉਚਿਤ ਸਮਝਦੇ ਹੋ? ਇਸ ਦਾ ਸਹੀ ਜਵਾਬ ਹੋਵੇਗਾ ਆਪਸ਼ਨ ਸੀ।
ਹੇਠ ਲਿਖਿਆਂ ਵਿੱਚੋਂ ਸ਼ੁੱਧ ਸ਼ਬਦ ਜੋੜ ਚੁਣੋ। ਸਹੀ ਸ਼ਬਦ ਜੋੜ ਹੋਵੇਗਾ ਆਪਸ਼ਨ ਡੀ। ਕਿਰਿਆ ਵਿਸ਼ੇਸ਼ਣ ਚੁਣੋ। ਸਹੀ ਉੱਤਰ ਹੋਵੇਗਾ ਆਪਸ਼ਨ ਸੀ। ਹੇਠ ਲਿਖੇ ਸ਼ਬਦਾਂ ਵਿੱਚ ਤਾਕਤ ਦਾ ਵਿਸ਼ੇਸ਼ਣ ਚੁਣੋ। ਤਾਕਤ ਦਾ ਵਿਸ਼ੇਸ਼ਣ ਹੋਵੇਗਾ ਤਾਕਤਵਰ। ਪਿੰਡ ਦੇ ਚੁਫੇਰੇ ਦੀ ਸੜਕ ਨੂੰ ਕੀ ਕਿਹਾ ਜਾਂਦਾ ਹੈ? ਸਹੀ ਉੱਤਰ ਹੋਵੇਗਾ ਫਿਰਨੀ। ਵਾਸਤੇ ਪਾਉਣਾ ਦਾ ਕੀ ਅਰਥ ਹੈ? ਸਹੀ ਉੱਤਰ ਹੋਵੇਗਾ ਮਿੰਨਤਾਂ ਕਰਨੀਆਂ। ਅਖਾਣ ਪੂਰੀ ਕਰੋ। ਇੱਕ ਕਰੇਲਾ। ਅਖਾਣ ਹੋਵੇਗਾ ਇੱਕ ਕਰੇਲਾ ਦੂਜਾ ਨਿੰਮ ਚੜ੍ਹਿਆ। ਕਾਸ਼ ਮੇਰੇ ਕੋਲ ਬੰਗਲਾ ਹੁੰਦਾ ਕਿਹੜੀ ਕਿਸਮ ਦਾ ਵਿਸਮਿਕ ਹੈ? ਇਹ ਇੱਛਾਵਾਚਕ ਵਿਸਮਿਕ ਹੈ। ਮੈਂ ਸ਼ਬਦ ਦਾ ਬਹੁਵਚਨ ਚੁਣੋ। ਸਹੀ ਉੱਤਰ ਹੋਵੇਗਾ ਅਸੀਂ। ਅਧੀਨ ਯੋਜਕ ਕਿੰਨੀ ਤਰ੍ਹਾਂ ਦੇ ਹੁੰਦੇ ਹਨ? ਅਧੀਨ ਯੋਜਕ ਤਿੰਨ ਤਰ੍ਹਾਂ ਦੇ ਹੁੰਦੇ ਹਨ। ਮੁਲਾਂਕਣ ਤੇ ਪ੍ਰੀਖਿਆ। ਮੁਲਾਂਕਣ ਪ੍ਰੀਖਿਆ ਤੋਂ ਵਧੇਰੇ ਵਿਆਪਕ ਅਤੇ ਵਿਸ਼ਾਲ ਹੈ। ਵਰਨਾਂ ਹੇਠ ਬਿੰਦੀ ਵਾਲੇ ਵਰਨਾਂ ਦੀ ਗਿਣਤੀ ਦੱਸੋ। ਇਹ ਗਿਣਤੀ ਹੋਵੇਗੀ 6। ਗੁਰਮੁਖੀ ਦੇ ਲਗਾ ਅੱਖਰ ਚੁਣੋ। ਗੁਰਮੁਖੀ ਦੇ ਲਗਾ ਅੱਖਰ ਹਨ ਬਿੰਦੀ, ਟਿੱਪੀ ਤੇ ਅਧਕ। ਇਹ ਪੈਰਾ 2021 ਦੇ PSTET paper ਵਿੱਚ ਆਇਆ ਸੀ। ਇਸ ਨੂੰ ਤੁਸੀਂ ਸਕਰੀਨ ਨੂੰ ਪਾਊਜ਼ ਕਰਕੇ ਧਿਆਨ ਨਾਲ ਪੜ੍ਹ ਲੈਣਾ ਹੈ। ਪੈਰੇ ਦੇ ਇਸ ਹਿੱਸੇ ਨੂੰ ਵੀ ਤੁਸੀਂ ਧਿਆਨ ਨਾਲ ਪੜ੍ਹ ਲੈਣਾ ਹੈ। ਕਿਹੜਾ ਆਦਮੀ ਕਿਸੇ ਪੈਰੇ ਨੂੰ ਸ਼ੁਰੂ ਵਿੱਚ ਹੀ ਤਾੜ ਜਾਂਦਾ ਹੈ? ਸਹੀ ਉੱਤਰ ਹੋਵੇਗਾ ਚੰਗਾ ਪੜ੍ਹਿਆ ਆਦਮੀ। ਪੜ੍ਹਨ ਦੀ ਜਾਂਚ ਨੂੰ ਵਰਤਮਾਨ ਸਮੇਂ ਵਿੱਚ ਕੀ ਆਖਿਆ ਜਾਂਦਾ ਹੈ? ਤਾਂ ਵਰਤਮਾਨ ਸਮੇਂ ਵਿੱਚ ਇਸ ਨੂੰ ਵੱਡਾ ਹੁਨਰ ਕਿਹਾ ਜਾਂਦਾ ਹੈ। ਚੰਗੇ ਪੜ੍ਹਨ ਵਾਲੇ ਕੀ ਕਰਦੇ ਹਨ? ਚੰਗੇ ਪੜ੍ਹਨ ਵਾਲੇ ਸਭ ਕੁਝ ਨਹੀਂ ਪੜ੍ਹਦੇ ਹਨ। ਵਰਤਮਾਨ ਸਮੇਂ ਵਿੱਚ ਪੜ੍ਹਨ ਦੇ ਖੇਤਰ ਵਿੱਚ ਵੱਡਾ ਹੁਨਰ ਕੀ ਹੈ? ਵੱਡਾ ਹੁਨਰ ਛੱਡ ਛੱਡ ਕੇ ਪੜ੍ਹਨਾ ਹੈ। ਹੇਠ ਲਿਖਿਆਂ ਵਿੱਚੋਂ ਵਿਸ਼ੇਸ਼ਣ ਕਿਹੜਾ ਹੈ? ਵਿਸ਼ੇਸ਼ਣ ਹੋਵੇਗਾ ਚੰਗਾ ਪੜ੍ਹਿਆ।
ਉਪਰੋਕਤ ਪੈਰੇ ਦਾ ਕਿਹੜਾ ਸਿਰਲੇਖ ਜ਼ਿਆਦਾ ਢੁਕਵਾਂ ਹੈ? ਤਾਂ ਜ਼ਿਆਦਾ ਢੁਕਵਾਂ ਸਿਰਲੇਖ ਹੋਵੇਗਾ ਚੰਗੇ ਪੜ੍ਹਨ ਵਾਲੇ। ਹਿੰਦੁਸਤਾਨੀ ਫਿਲਮਾਂ ਵਿੱਚ ਗੱਲਾਂ ਕਿਹੋ ਜਿਹੀਆਂ ਹੁੰਦੀਆਂ ਹਨ? ਹਿੰਦੁਸਤਾਨੀ ਫਿਲਮਾਂ ਵਿੱਚ ਗੱਲਾਂ ਲੰਮੀਆਂ ਲੰਮੀਆਂ ਹੁੰਦੀਆਂ ਹਨ। ਅਖਬਾਰ ਜਾਂ ਕਿਤਾਬ ਦੀ ਸਾਰੀ ਲਿਖਤ ਕੌਣ ਪੜ੍ਹਦਾ ਹੈ? ਸਾਰੀ ਲਿਖਤ ਹੌਲੀ ਸੋਚ ਵਾਲਾ ਆਦਮੀ ਪੜ੍ਹਦਾ ਹੈ। ਤਾਂ ਇਸ ਦੇ ਨਾਲ ਹੀ ਸਾਡੇ ਅੱਜ ਦੇ MCQ complete ਹੁੰਦੇ ਹਨ। ਜੇਕਰ ਤੁਹਾਨੂੰ ਸਾਡੀ ਕਲਾਸ ਵਧੀਆ ਲੱਗੀ ਤਾਂ ਅਜਿਹੇ ਹੋਰ ਕੰਟੈਂਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।